ਦੇ ਨਾਲ ਤੇ ਸਾਡੀ ਜਿਹੜੀ ਟੀਮ ਹੈ ਥਾਣੇ ਦੀ ਟੀਮ ਨੇ ਜਿਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨਡ ਰੇਟ ਦੇ ਵਿੱਚ ਇਹ ਤਾਂ ਉਹ ਡਾਇਰੈਕਟ ਕਰਨ ਗਿਆ ਤੇ ਕੰਮ ਕੀਤਾ ਆ। ਔਰ ਇਹਨਾਂ ਤੋਂ ਇਹਨਾਂ ਉੱਪਰ ਜਿਹੜੇ ਜਿਹੜਾ ਕੰਮ ਕੀਤਾ ਗਿਆ ਉਹਦੇ ਖਿਲਾਫ ਇਹ ਕਾਰਵਾਈ ਜਿਹੜੀ ਹੈ ਅਗਲੀ ਰਾਮ। ਕਿੰਨੀ ਰਕਮ ਬਰਾਮਦ ਹੋਈ ਹੈ ਉੱਥੇ? ਕਰੀਬ 2.5 ਲੱਖ ਤੋਂ ਉੱਪਰ ਜਿਹੜਾ ਸੇ ਇਨਫਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਇਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਉਸ ਤੋਂ ਬਾਅਦ ਰਿਪੋਰਟ ਤਿਆਰ ਕੀਤਾ ਗਿਆ। ਕਿੰਨੇ ਬੰਦੇ ਕਿੰਨੇ ਲੋਕ ਤਰੀ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹ ਇਨਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਉਹ ਵੀ ਨਾਲ ਸੀ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਤਾਂ ਇਹ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਤੁਹਾਡੇ ਕੋਲ ਇਹ ਨੂੰ ਮਿਚ ਰਿਹਾ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਮਾਕਸ ਵੀ ਮਾਰ ਕੀਤਾ ਗਿਆ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ 2.5 ਵਗੈਰਾ ਜਾਂ ਜੋ ਕੁਝ ਉਹਨਾਂ ਦਾ ਸਹਿਯਤਾ ਬਇਆਗਾ ਉਹ ਸਾਰਾ ਉਹਦੇ ਨਾਲ ਜਿਹੜਾ ਹੈ ਪੈਸੇ ਰਿਕਵਰ ਕੀਤੇ ਗਏ ਸਾਰਾ ਸਾਰਾ ਕਿ ਖੱਲਾ ਜੂਆ ਹੀ ਹੈ ਕਿ ਜਾਂ ਕੋਈ ਸੱਟਾ ਵੀ ਹੈ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਜਿਸ ਤੋਂ ਸੈਮੀਫਾਈਨਲ ਜਿਹੜਾ ਖੇਡਿਆ ਜਾਣਾ ਹੈ ਜਿਹੜਾ ਸਾਡੇ ਕੋਲ ਜੋ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਦਾ ਜਦੋਂ ਕੋਈ ਚੀਜ਼ ਪ੍ਰਾਪਤ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਹੀ ਖੇਡ ਰਹੇ ਸੀਗੇ ਉਹ ਜਿਹੜਾ 2.5 ਨਾਲ ਖੇਡਦੇ ਆ ਉਹ ਉਹ ਖੇਡਦੇ ਸੀਗਾ ਇਹਨਾਂ ਨੂੰ ਪਰਫੈਕਸ਼ਨ ਮੈਚ ਸੱਟਾ ਲਾਇ ਨਹੀਂ ਉਹਰੇ ਉਹਰੇ ਤੋਂ ਥਰੂ ਕਿੱਲਾ ਲੱਗਦੇ ਏਸੀ ਦਾ ਜਿਹੜਾ ਸੱਤਾ ਲੱਗਦਾ ਹੈ ਜਿਹਦਾ ਉਹ ਸੋ ਸਾਰੇ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਹੈ ਤੇ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਤ ਹੋਇਆ ਕਿ ਕਿਤੇ ਪੈਸ਼ ਨਾਲ ਇਹ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਤ ਹੋਇਆ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ ਫਿਰ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸਾਰੇ ਸ਼ਹਿਰ ਦੇ ਲੋਕ ਸੀ ਕਿ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਕੀ ਕਾਰਵਾਈ ਕੀਤੀ ਜਾਏਗੀ ਇਹਨਾਂ ਦੇ ਨੇ ਨਾਮੀ ਮੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਿਸ਼ਚਿਤ ਕਰ ਦਿਆਂਗੇ ਮਾਲਕ ਵੀ ਹੈ ਜੀ ਹਾਜੀ ਹੋਟਲ ਦਾ ਮਾਲਕੀ ਵੀ ਨਾਲ ਹੀ ਹੈ ਬਰਾਮਣੀ ਕੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜਿਹਾ ਬਣਾਇਆ ਹੁੰਦਾ ਉਹ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਹੋ ਸਾਰੇ ਬਰਾਮਣੀ ਸਰ ਜੂਏ ਤੋਂ ਵਗੈਰਾ ਤੇ ਦੇਰ ਆ ਮਾਫ ਕਰਦੇ ਹਾਂ ਜਨਾਂਦੇ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਸਵੇਲੇ ਲੈਦੀ ਹੁੰਦੀ ਮੇਰੇ ਅੰਦਰ ਤੇ ਪਹਿਲਾਂ ਅਸੀਂ ਉਸ ਤੇ ਰੇਟ ਵੀ ਕਰਦੇ ਥੇ